ਇਨਰ ਬੱਚੇ ਸੀਗੇ 4 ਤੇ ਮਿਸਪਲੇਸ ਹੋ ਗਏ ਸੀ ਤੇ ਇਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਸੀਗਾ ਕਿ ਸ਼ਾਇਦ ਅੱਜ ਲੋਹੜੀ ਹੈ ਤੇ ਲੋਹੜੀ ਮੰਗਣ ਗਏ ਹੋਣਗੇ ਤੇ ਲੋਹੜੀ ਕਰਕੇ ਸ਼ਾਇਦ ਲੇਟ ਹੋ ਗਏ ਉਸ ਤੋਂ ਬਾਅਦ ਜਦੋਂ 11-12 ਵਜੇ ਤੱਕ ਉਹਨਾਂ ਨੇ ਉਮੀਦ ਸੀ ਵੀ ਵਾਪਸ ਹੋਣਗੇ ਨਹੀਂ ਆਏ ਤਾਂ ਫਿਰ ਵੀ ਇਹਨਾਂ ਨੇ ਪੁਲਿਸ ਨੂੰ ਕੋਈ ਇਤਲਾਹ ਉਦੋਂ 13 ਤਰੀਕ ਨੂੰ ਨਹੀਂ ਦਿੱਤੀ 14 ਤਰੀਕ ਨੂੰ ਇਹਨਾਂ ਨੇ ਫਿਰ ਜਾ ਕੇ ਥਾਣਾ ਸਿਟੀ 1 ਚ ਤਨੂ ਸ਼ਾ ਇੱਕ ਹੈਗਾ ਮਾਈਜਰੈਂਟ ਲੈਬਰ ਉਹਨੇ ਇਤਲਾਹ ਦਿੱਤੀ ਉਦੋਂ ਤੱਕ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਇਹਦੇ ਬੇਟੇ ਨੇ ਦੋ ਤੇ ਇਹਦੇ ਬੇਟਿਆਂ ਦੇ ਨਾਲ ਦੋ ਹੋਰ ਦੋਸਤ ਨੇ ਵੀ ਉਹ ਵੀ ਮਿਸਿੰਗ ਨੇ ਤੇ ਫਿਰ ਪੁਲਿਸ ਨੂੰ ਤਲਾਹ ਦਿੱਤੀ ਤਾਂ ਐਸਐਸਪੀ ਸਾਹਿਬ ਨੇ ਇਮੀਡੀਏਟਲੀ ਇਹਦੇ ਚ ਸਰਤਾਜ ਚਲ ਆਈਪੀਐਸ ਸਾਡੇ ਜ਼ਿਲ੍ਹੇ ਦੇ ਕਪਤਾਨ ਉਹਨਾਂ ਨੇ ਚਾਰ ਟੀਮਾਂ ਬਣਾ ਕੇ ਸੀ ਤੇ ਸਿਟੀ 1 ਤੇ ਐਸਐਚਯੂ ਸਦਰ ਤੇ ਇਹ ਸਾਰੀਆਂ ਟੀਮਾਂ ਦੇ ਨਾਲ ਟੈਕਨੀਕਲ ਵਿੰਗ ਨੂੰ ਲਾ ਕੇ ਤੇ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ एफआईआर दर्ज कर दी गई 140 बीएनएस पार्ट 3 ਦੇ ਤਹਿਤ ਤੇ ਇਹ ਬੱਚੇ ਫਿਰ ਬਹੁਤ ਜ਼ਿਆਦਾ ਮਿਹਨਤ ਮੁਸ਼ਕਲ ਕਰਨ ਤੋਂ ਬਾਅਦ ਗੰਗਾ ਨਗਰ ਤੋਂ ਜਾ ਕੇ ਟ੍ਰੇਸ ਹੋਏ ਇਹ ਗੰਗਾ ਨਗਰ ਕਿ ਸਤਨਾ ਚਲੇ ਗਏ ਸੀ ਬਾਕੀ ਸਾਰਾ 파ਟਲੇ ਇਨਵੈਸਟੀਗੇਸ਼ਨ ਦਾ 파ਟ ਹੈ ਇਹ ਤੱਕ ਇਹਦੇ ਵੀ ਘੁੰਮਣ ਹੀ ਚਲੇ ਗਏ ਸੀ ਤੇ ਕੀ ਕਰਨ ਗਏ ਸੀ ਕਿਵੇਂ ਗਏ ਸੀਗੇ ਉਹ ਅੱਜ ਗੰਗਾ ਨਗਰ ਤੋਂ ਲੈ ਕੇ ਆਂਦੇ ਆ ਸਰਦਾਰ ਕੱਢੇ ਸੀ ਹਾਂ ਜਾਰੇ ਇਕੱਠੇ ਗਏ ਸੀ ਕਿਸੇ ਟ੍ਰੇਨ ਤੇ ਚੜ ਗਏ ਜਾਂ ਕਿਸੇ ਇਸ ਤਰੀਕੇ ਨਾਲ ਹੱਲੇ ਇੱਥੋਂ ਹੀ ਬਦਲ ਲੱਗਾ ਵੀ ਇੱਥੋਂ ਤੁਰੀ ਚੜ ਗਏ ਜੋ ਇਹ ਦੱਸ ਰਿਹਾ ਬੜਾ ਸਾਰਾ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ ਇੱਥੋਂ ਤੁਰੀ ਚਲੇ ਗਏ ਤੁਰੀ ਤੋਂ ਫਿਰ ਗੰਗਾ ਨਗਰ ਵੱਲ ਨੂੰ ਟ੍ਰੇਨ ਆਯੋਧ ਤੇ ਚੜ ਗਏ ਕਿਵੇਂ ਚਲੇ ਗਏ ਕਿਉਂ ਚਲੇ ਗਏ ਇਹ ਸਾਰੀ ਗੱਲ ਲੈ ਬੜੀ ਚੰਗੀ ਤਰ੍ਹਾਂ ਕਰਨੀ ਹੈ ਤਸਦੀਕ ਨਾ ਸਾਰੀ ਇਹ ਵੀ ਸਮਝੋ ਇਹ ਤਾਂ ਇਹ ਹੈ ਕਿਥੋਂ ਦੇ ਰਹਿਣ ਵਾਲੇ ਸੀ ਬੱਚੀ ਇਹ ਸਾਰੇ ਇੱਥੇ ਫੈਕਟਰੀ ਫੋਕਲ ਪੁਆਇੰਟ ਏਰੀਆ ਦੇ ਵਿੱਚ ਇੱਕ ਹੈਗਾ ਆਪਣਾ ਸੀਬਿਆ ਪਿੰਡ ਚ ਰਹਿੰਦਾ ਲੇਬਰਰ ਤੇ ਬਾਕੀ ਫੋਕਲ ਪੁਆਇੰਟ ਏਰੀਆ ਦੇ ਨੇ ਸਲਾਮ ਰੋਡ ਸੰਗਰੂਰ ਤੇ ਮਤਲਬ ਕਾਫੀ ਵੇਖੋ ਪੁਲਿਸ ਲਈ ਸਾਡੇ ਕੋ ਹੋ ਜਾਂਦੀ ਹੈ ਕਿ ਮਾਈਨਰ ਬੱਚੇ ਚਾਹੇ ਕਿਸੇ ਮਾਈਗ੍ਰੈਂਟ ਦੇ ਨੇ ਚਾਹੇ ਕਿਸੇ ਵੱਡੇ ਘਰ ਦੇ ਨੇ ਤੇ ਮਤਲਬ ਸਾਰਾ ਜ਼ਿਲ੍ਹਾ ਹੀ ਔਨ ਟੋਸ ਹੋ ਜਾਂਦਾ ਜਦੋਂ ਇਹੋ ਜੀ ਕੋਈ ਇਨਸੀਡੈਂਟ ਹੋ ਜਾਂਦਾ ਕਿ ਵੀ ਤੋਰੀ ਤੱਕ ਪੈਦਲ ਨਿਕਲੇ ਜਾਂ ਦੇਖੋ ਤੇ ਸਿਚੂ ਮਤਲਬ ਉਹੀ ਫਿਰ ਕੈਮਰਾਜ਼ ਦੀ ਹੈਲਪ ਲੈ ਕੇ ਇਹ ਸਾਰੀਆਂ ਗੱਲਾਂ ਪੈਦਲ ਹੀ ਗਏ ਆ ਤੁਰੀ ਤੱਕ ਪੈਦਲ ਨਹੀਂ ਗਏ ਇੱਥੋਂ ਤੁਰੀ ਲਈ ਵੀ ਇਹਨਾਂ ਨੇ ਸ਼ਾਇਦ ਇਹ ਦੱਸ ਰਹੇ ਨੇ ਕੋਈ ਟ੍ਰੇਨ ਹੀ ਫੜੀ ਆ ਉਸ ਤੋਂ ਬਾਅਦ ਫੇਰ ਟ੍ਰੇਨ ਅਗੋਂ ਗੰਗਨਗਰ ਦੀ ਫੜ ਲਈ ਤੇ ਮਤਲਬ ਫਿਰ ਪੁਲਿਸ ਨੇ ਤਾਂ ਇਹਦੇ ਚ ਮਤਲਬ 2-3 ਦਿਨ ਸੌਕੇ ਨਹੀਂ ਵੇਖਿਆ ਤੇ ਜਾ ਕੇ ਰਿਕਵਰ ਕਰਕੇ ਲੈਂਦੇ ਆ ਸਰ ਚਾਰ ਬੱਚੇ ਕਿੱਥੇ ਜਾਣੇ ਚਾਰ ਹੀ ਮਿਲਗੇ ਹਾਂ ਚਾਰੇ ਮਿਲਗੇ ਕਿਸੇ ਵਿਅਕਤੀ ਕੋਲੋਂ ਮਿਲੇ ਲਈ ਜਾਂ ਨਹੀਂ ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇਹ ਰੋਂ ਘਰ ਰਹੀ ਸੀ ਇੱਧਰ ਉੱਧਰ ਉੱਥੋਂ ਮਿਲੇ ਨੇ ਹੁਣ ਇਹਨਾਂ ਨਾਲ ਸਾਰੀ ਗੱਲਬਾਤ ਡਿਟੇਲ ਚ ਕੀਤੀ ਜਾਊਗੀ ਇਹਨਾਂ ਦੇ ਮਾਪਾ ਨੂੰ ਤਰਾ ਦਿੱਤੀ ਹਾਂਜੀ ਇਹਨਾਂ ਦੇ ਮਾਪਾ ਨੂੰ ਤਰਾ ਦਿੱਤੀ ਹਾਂਜੀ ਹਾਂਜੀ ਮਾਪੇ ਨੂੰ ਬੁਲਾ ਲਿਆ ਮਾਪੇ ਬਹੁਤ ਅੱਜ ਅੱਜ ਲੈ ਕੇ ਆਉਂਦੇ ਸਵੇਰੇ ਲੈ ਕੇ ਆਉਂਦੇ ਥੈਂਕ ਯੂ